ਸਤਿਗੁਰਾਂ ਦੀ ਪਾਵਨ ਹਜ਼ੂਰੀ ਕੋਲ ਬੈਠੀ ਗੁਰੂ ਰੂਪ ਸਾਧ ਸੰਗਤ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਮੌਕੇ ਐਸੇ ਹੁੰਦੇ ਹੈ ਜਦੋਂ ਬੋਲਣ ਲਈ ਸ਼ਬਦ ਨਹੀਂ ਲੱਭਦੇ। ਸਾਡੇ ਇਸ ਪਰਿਵਾਰ ਨਾਲ ਤੇ ਸਾਡੀ ਜਥੇਬੰਦੀ ਨਾਲ ਅਕਾਲ ਪੁਰਖ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ, ਜਿਹੜੀ ਤੇਰ੍ਹਵੀਂ ਹੋਈ ਹੈ ਉਦੋਂ ਕੁਝ ਸੁਝਦਾ ਨਹੀਂ, ਕੀ ਕਹਾਂ ਕੀ ਛੱਡਾਂ। ਦੁਨੀਆ ਤੇ ਹਰ ਮਨੁੱਖ ਆਉਂਦਾ ਹੈ, ਉਹ ਕੋਈ ਆਪਣੇ ਪਰਿਵਾਰ ਲਈ ਕਰਦਾ ਹੈ ਜਾਂ ਰਿਸ਼ਤੇਦਾਰਾਂ ਲਈ ਕਰਦਾ ਹੈ ਜਾਂ ਇੱਕ ਦਰ ਇੱਕ ਦੋ ਦੋਸਤਾਂ ਲਈ ਕੁਝ ਕਰਦਾ ਹੈ। ਬਹੁਤ ਥੋੜ੍ਹੇ ਮਨੁੱਖ ਹੁੰਦੇ ਨੇ ਜਿਹੜੇ ਸਾਰੇ ਸਮਾਜ ਦੀ ਚਿੰਤਾ ਕਰਦੇ ਨੇ। ਉਹਨਾਂ ਦੀ ਗਿਣਤੀ ਬਹੁਤ ਥੋੜ੍ਹੀ ਹੁੰਦੀ ਹੈ, ਪਰ ਉਹ ਆਪਣੀ ਦ੍ਰਿੜਤਾ ਨਾਲ, ਅਕਾਲ ਪੁਰਖ ਦੀ ਬਖਸ਼ੀ ਹੋਈ ਹਿੰਮਤ ਨਾਲ ਇਹੋ ਜਿਹਾ ਕੁਝ ਕਰ ਜਾਂਦੇ ਨੇ ਜੋ ਦੁਨੀਆ ਲੰਬਾ ਸਮਾਂ ਯਾਦ ਰੱਖਦੀ ਹੈ। ਇਹੋ ਕੁਝ ਸਾਡੇ ਨਾਲ ਹੋਇਆ। ਮੇਰਾ ਅਜ਼ੀਜ਼, ਮੈਂ ਕੀ ਕਹਾਂ, ਮੇਰੇ ਬੇਟੇ ਦੀ ਉਮਰ ਤੋਂ ਵੀ ਘੱਟ ਉਮਰ ਦਾ ਸੀ। ਜਿਸ ਤਰ੍ਹਾਂ ਸਾਡੇ ਨਾਲ ਵਿਚਰਿਆ, ਸੱਚੀ ਮੁੱਚੀ ਸੱਚ ਪੁੱਛੋ, ਸਾਡਾ ਦੁਆਬੇ ਦਾ ਥੰਮ ਹਿੱਲ ਗਿਆ। ਸਾਡੇ ਜਥੇਬੰਦੀ ਦਾ ਦੁਆਬੇ ਚੋਂ ਬਹੁਤ ਕੁਝ ਸੀ, ਸਾਡੇ ਲਈ ਬਹੁਤ ਵੱਡੀ ਧਿਰ ਸੀ, ਤਾਕਤ ਸੀ। ਮੈਂ ਤਾਂ ਸਤਿਗੁਰਾਂ ਦੀ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਜੋਦੜੀ ਕਰਨੀ ਹੈ ਕਿ ਸਾਨੂੰ ਕੋਈ ਹੋਰ ਕਸ਼ਮੀਰ ਸਿੰਘ ਦਿਓਗੇ ਦੁਆਬੇ 'ਚ। ਉਹ ਕਸ਼ਮੀਰ ਸਿੰਘ ਜਿਹਦੇ ਬਾਰੇ ਮੈਂ ਲੋਕਾਂ ਤੋਂ ਸੁਣਦਾ ਰਿਹਾ, ਜਿੰਨੀ ਵਾਰੀ ਆਇਆ ਮੈਨੂੰ ਲੋਕੀ ਇੱਕੋ ਗੱਲ ਕਹਿੰਦੇ ਸੀ ਵੀ ਇਹ ਬੰਦਾ ਕਿਸ ਤਰ੍ਹਾਂ ਦਾ ਬਣਿਆ, ਅੱਧੀ ਰਾਤ ਫੋਨ ਕਰੋ, ਸਵੇਰ ਵੇਲੇ ਉਡੀਕ ਨਹੀਂ, ਰਾਤ ਨੂੰ ਸਾਡੇ ਕੋਲ ਆ ਕੇ ਪੁੱਛਦਾ ਦੱਸੋ ਕੀ ਤਕਲੀਫ ਹੈ। ਮੈਨੂੰ ਇਹ ਵੀ ਯਾਦ ਹੈ, ਬਹੁਤ ਸਾਰੇ ਅਧਿਕਾਰੀ, ਬੜੇ ਵੱਡੇ ਵੱਡੇ ਉੱਚ ਅਧਿਕਾਰੀ ਮੈਨੂੰ ਕਿਹਾ ਕਰਦੇ ਸੀ ਵੀ ਜਥੇਦਾਰ ਸਾਹਿਬ ਨੂੰ ਮੈਨੂੰ ਡਰ ਲੱਗਦਾ, ਕਿਸੇ ਹੋਰ ਨੂੰ ਭੇਜ ਦਿਆ ਕਰੋ, ਕੰਮ ਪੂਰਾ ਕਰ ਦਿਆ ਕਰਨ। ਚਾਲੂ ਸੀ ਸਾਰੀ ਅਫਸਰਸ਼ਾਹੀ। ਇਹੋ ਜਿਹੇ ਮਨੁੱਖ ਕਿੱਥੇ ਲੱਭੋਗੇ? ਅੱਜ ਸਿਰਫ ਗੱਲਾਂ ਕਰਨ ਲਈ ਰਹਿ ਗਈਆਂ, ਪੱਲੇ ਝੋਲੀ ਖਾਲੀ।
ਨਾ ਤਾਂ ਸਾਡੀ ਉਸ ਬੱਚੀ ਨੂੰ, ਉਹਦੀ ਧਰਮ ਪਤਨੀ ਨੂੰ ਏਡਾ ਲੰਬਾ ਜੀਵਨ ਪਿਆ ਹੈ, ਉਹ ਕੱਢਣ ਵਾਸਤੇ ਇਸ ਵੇਲੇ ਉਹਨੂੰ ਨਹੀਂ ਕੁਝ ਸੁੱਝਦਾ। ਬੱਚਾ ਛੋਟਾ ਹੈ, ਉਹਨੂੰ ਕੁਝ ਸੁੱਝਦਾ ਨਹੀਂ। ਬੱਚੀਆਂ ਡੈਡੀ ਡੈਡੀ ਨੂੰ ਯਾਦ ਕਰੀ ਜਾਂਦੀਆਂ, ਕਿੱਥੋਂ ਹੋਏਗੀ ਘਰ ਪੂਰੀ? ਸਿਰਫ ਤੇ ਸਿਰਫ ਇੱਕੋ ਗੱਲ ਰਹਿ ਗਈ। ਸਤਿਗੁਰਾਂ ਨੇ ਇੱਕ ਜਗ੍ਹਾ ਕਿਹਾ, ਕਿਸ ਨੂੰ ਕਹੀਏ ਨਾਨਕਾ ਬਿਨ ਪੁੱਛਿਆ ਹੀ ਲੈ ਲੈ। ਸੱਚ ਮੁੱਚ ਸਾਡੇ ਨਾਲ ਇਹ ਹੋਈ। ਕਿਸੇ ਨੂੰ ਚਿੱਤ ਚੇਤਾ ਵੀ ਨਹੀਂ ਸੀ ਕਿ ਸਰ ਕਸ਼ਮੀਰ ਸਿੰਘ ਇਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਛੱਡ ਜਾਣ। ਮੈਂ ਜਦੋਂ ਆਉਂਦਾ ਸੀ, ਮੈਨੂੰ ਇੱਕੋ ਗੱਲ ਕਹਿੰਦੇ ਹੁੰਦੇ ਸੀ, ਪ੍ਰਧਾਨ ਜੀ ਮੋਰਚਾ ਲਾ ਦਿਓ, ਪਰਵਾਹ ਨਾ ਕਰੋ। ਦਿੱਲੀ ਮੋਰਚੇ ਵਿੱਚ ਲਗਾਤਾਰ ਬੈਠੇ, ਪਿੱਛੇ ਮੁੜ ਕੇ ਨਹੀਂ ਦੇਖਿਆ। ਇੱਥੇ ਤਾਂ ਮੈਂ ਦੁਆਬੇ 'ਚ ਬਿਲਕੁਲ ਨਿਸ਼ਚਿੰਤ ਸਾਂ। ਜੋ ਕੋਈ ਪ੍ਰੋਗਰਾਮ ਉਲੀਕ ਲੈਂਦੇ ਸੀ, ਮੈਂ ਕਹਿੰਦਾ ਸੀ ਕਸ਼ਮੀਰ ਸਿੰਘ ਫੈਸਲਾ ਕੀਤਾ ਹੈ, ਕਦੇ ਕਿਸੇ ਜ਼ਿਲ੍ਹੇ ਦੌਰਾਨ ਪਿੱਛੇ ਨਹੀਂ ਸੀ। ਔਰ ਮੈਂ ਬਹੁਤ ਘੱਟ ਭੋਗਾਂ ਤੇ ਦੇਖਿਆ ਜਥੇਬੰਦੀਆਂ ਵਿੱਚ ਵੀ। ਅੱਜ ਜਿਵੇਂ ਸਾਡੇ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚੋਂ ਸਾਡੇ ਸਾਥੀ ਆਏ ਆ, ਇਹ ਆਪਣੇ ਆਪ ਵਿੱਚ ਜਥੇਬੰਦੀ ਦੇ ਪਏ ਘਾਟੇ ਨੂੰ ਦਰਸਾਉਂਦਾ ਹੈ। ਕੋਈ ਜ਼ਿਲ੍ਹਾ ਮਿਸ ਨਹੀਂ ਹੋਇਆ। ਸਾਰੇ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਵਿੱਚੋਂ ਜ਼ਿਲ੍ਹਾ ਪ੍ਰਧਾਨ, ਪੰਜਾਬ ਦੇ ਅਹੁਦੇਦਾਰ ਸਾਰੇ ਅੱਜ ਇੱਥੇ ਪਹੁੰਚੇ ਨੇ। ਔਰ ਸਿਰਫ ਦਿਖਾਵੇ ਵਾਸਤੇ ਨਹੀਂ, ਸਾਰਿਆਂ ਨੂੰ ਇੱਕ ਸਦਮਾ ਹੈ ਕਿ ਇੰਨਾ ਕੀਮਤੀ ਸਾਥੀ ਸਾਡੇ ਕੋਲੋਂ ਵਿਛੜ ਗਿਆ, ਦੁਆਬੇ 'ਚ ਕੀ ਹੋਏਗਾ? ਸਾਰੇ ਚਿੰਤਾ ਕਰਦੇ। ਸਾਡੇ ਨਾਲ ਕੰਮ ਕਰਨ ਵਾਲੀਆਂ ਕਿਸਾਨ ਜਥੇਬੰਦੀਆਂ ਉਹ ਸੰਸਕਾਰ ਤੇ ਵੀ ਆਈਆਂ, ਅੱਗੋਂ ਪਿੱਛੋਂ ਵੀ ਆਈਆਂ, ਅੱਜ ਵੀ ਆਈਆਂ। ਅਸੀਂ ਸਾਰੇ ਇਕੱਠੇ ਕਿਸਾਨ ਲਹਿਰ 'ਚ ਕੰਮ ਕਰ ਰਹੇ ਹਾਂ। ਸਾਰਿਆਂ ਨੂੰ ਇਹ ਚਿੰਤਾ ਹੈ ਕਿ ਜੇ ਇਹੋ ਜਿਹੇ ਜਿਹੜੇ ਪੋਲੀਟਿਕ ਕੇਡਰ ਦੇ ਲੋਕ ਨੇ, ਜੇ ਉਹ ਵਿਛੜ ਜਾਣਗੇ ਤਾਂ ਲੋਕਾਂ 'ਚ ਜਾਣਾ ਬਹੁਤ ਔਖਾ ਹੋਏਗਾ, ਲੋਕਾਂ ਨੂੰ ਸੁਨੇਹਾ ਲਾਉਣਾ ਬਹੁਤ ਔਖਾ ਹੋਏਗਾ। ਬਹੁਤ ਵੱਡਾ ਘਾਟਾ ਪਿਆ ਹੈ, ਇਹਨੂੰ ਬਿਆਨ ਕਰਨ ਲਈ ਸ਼ਬਦ ਨਹੀਂ। ਸਰਦਾਰ ਕਸ਼ਮੀਰਾ ਸਿੰਘ ਜਿੰਨਾ ਕਮਿਟਡ ਸੀ, ਜਿਸ ਨੂੰ ਹਾਂ ਕਹਿਤੀ ਹਾਂ, ਨਾ ਕਹਿਤੀ ਨਾ, ਕੋਈ ਵੱਡੇ ਤੋਂ ਵੱਡਾ ਵੀ ਹੋਵੇ, ਅਸੂਲਾਂ ਤੇ ਅਸੂਲਾਂ ਤੇ ਪਹਿਰਾ ਦੇਣ ਵਾਲਾ ਬੰਦਾ ਸੀ। ਉਹ ਪਿੱਛੇ ਮੁੜਨ ਵਾਲਾ ਨਹੀਂ ਸੀ, ਕਿਸੇ ਨੂੰ ਧੋਖਾ ਦੇਣ ਵਾਲਾ ਨਹੀਂ ਸੀ। ਜੋ ਕੁਝ ਕਰਦਾ ਸੀ ਸਭ ਕੁਝ ਕਹਿ ਕੇ ਕਰਦਾ ਸੀ। ਔਰ ਇਹੋ ਨਹੀਂ, ਧਾਰਮਿਕ ਬਿਰਤੀ ਦਾ ਮਾਲਕ ਸੀ। ਇਸ ਨਗਰ ਦੇ ਵੱਡਾ ਨਗਰ ਹੈ, ਸਾਰੇ ਗੁਰੂ ਗੁਰੂ ਸਾਹਿਬਾਨਾਂ ਦੀ, ਗੁਰੂ ਘਰਾਂ ਦੀ ਸੇਵਾ ਕਸ਼ਮੀਰ ਸਿੰਘ ਦੇ ਜ਼ਿੰਮੇ ਸੀ। ਕਿਹੜੇ ਖੇਤਰ 'ਚ ਉਹਨੇ ਕੰਮ ਨਹੀਂ ਕੀਤਾ। ਮੈਨੂੰ ਯਾਦ ਆ, ਜੇ ਕਿਤੇ ਕੋਈ ਕੰਮ ਉਹਦੇ ਕੋਲ ਰੁਕ ਜਾਂਦਾ, ਮੈਨੂੰ ਸੌਣ ਨਹੀਂ ਸੀ ਦਿੰਦਾ। ਉਹਨੂੰ ਕਹਿੰਦਾ ਸੀ, ਮੈਨੂੰ ਨਹੀਂ ਪਤਾ ਪ੍ਰਧਾਨ ਜੀ, ਆਹ ਕੰਮ ਸਵੇਰ ਤੱਕ ਕਰਵਾ ਕੇ ਦਿਓ। ਤੋ ਇਹੋ ਜਿਹਾ ਸਾਥੀ ਜਦੋਂ ਚਲਾ ਜਾਂਦਾ ਤਾਂ ਫਿਰ ਕਹਿਣ ਨੂੰ ਕੀ ਰਹਿ ਜਾਂਦਾ, ਕੀ ਆਖਾਂ। ਇਸ ਵੇਲੇ ਬਹੁਤ ਸਾਰੇ ਪੋਲੀਟੀਕਲ ਆਗੂ ਆਪੋ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਕੇ ਗਏ ਨੇ। ਠੀਕ ਹੈ, ਉਹਨਾਂ ਦੇ ਪੋਲੀਟਿਕਸ ਵਿੱਚ ਬਹੁਤ ਸਾਰੇ ਸਾਥੀ ਹੋਣਗੇ, ਪਰ ਸਾਨੂੰ ਕਸ਼ਮੀਰਾ ਸਿੰਘ ਲੱਭਣਾ ਬਹੁਤ ਔਖਾ ਹੋ ਜਾਏਗਾ। ਇਹੋ ਜਿਹੇ ਕਸ਼ਮੀਰਾ ਸਿੰਘ ਪੈਦਾ ਕਰਨੇ ਬਹੁਤ ਔਖੇ ਹੋ ਜਾਣਗੇ। ਬੱਚੇ ਨੂੰ ਸਕੂਲ 'ਚ ਪੜ੍ਹਨ ਲਾਉਂਦੇ ਹੋ, ਚੌਦਾਂ ਪੰਦਰਾਂ ਸਾਲਾਂ 'ਚ ਗ੍ਰੈਜੂਏਸ਼ਨ ਕਰਦਾ ਹੈ, ਫਿਰ ਮਾਸਟਰਸ ਕਰਦਾ ਹੈ। ਇਹ ਤਾਂ ਸਾਡੀ ਪੀ ਐਚ ਡੀ ਕੀਤੀ ਸੀ ਇਸ ਸੱਜਣ। ਹਰ ਗੱਲ ਨੂੰ ਮੁੱਦੇ ਤੇ ਪਕੜ ਇੰਨੀ ਸੀ, ਹਰ ਗੱਲ ਨੂੰ ਸਮਝਦਾ ਸੀ। ਤੇ ਇਸ ਤਰ੍ਹਾਂ ਦੇ ਬੰਦੇ ਜਥੇਬੰਦੀਆਂ ਦੀ ਜਾਨ ਹੁੰਦੇ ਨੇ। ਇਹ ਜਾਨ ਸੀ ਸਾਡੀ ਜਥੇਬੰਦੀ ਦੀ। ਦੁਆਬੇ 'ਚ ਸਾਡੀ ਧਿਰ ਸੀ ਜਿਹੜੀ ਅੱਜ ਟੁੱਟ ਗਈ। ਜਿਹੜੇ ਹੁਣ ਦੁਆਬੇ 'ਚ ਇੱਥੇ ਸਾਡੇ ਸੱਜਣ ਨੇ, ਸਾਡੇ ਜਥੇਬੰਦੀ ਵਾਲੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਉਹ ਹਿੱਲੇ ਹੋਏ ਨੇ। ਮੈਂ ਉਦੋਂ ਦਾ ਹੀ ਆਉਣਾ ਜਿੱਦਣ ਦਾ ਉਹ ਸਾਤੋਂ ਵਿਛੜਿਆ, ਕਈ ਵਾਰੀ ਆਇਆ, ਮੈਂ ਮਹਿਸੂਸ ਕਰਦਾ ਉਹ ਰੋਂਦੇ ਨੇ, ਕਿਸੇ ਦਾ ਦਿਲ ਰੋਂਦਾ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਉਖੜੇ ਹੋਏ ਨੇ। ਕੀ ਕਰਾਂਗੇ ਕਸ਼ਮੀਰਾ ਸਿੰਘ ਦੇ ਬਿਨਾਂ? ਸਾਨੂੰ ਕੁਝ ਸੁੱਝਦਾ ਨਹੀਂ। ਮੈਂ ਬੇਨਤੀ ਕਰਾਂ ਫਿਰ ਇਹਨੂੰ ਇੱਕ ਚੈਲੰਜ ਵਜੋਂ ਕਬੂਲ ਕਰੋ, ਅਰਦਾਸ ਕਰੋ ਸਤਿਗੁਰਾਂ ਦੇ ਅੱਗੇ ਕਿ ਜੋ ਕੁਝ ਕਸ਼ਮੀਰਾ ਸਿੰਘ ਕਰਦਾ ਸੀ ਉਹਦੀ ਘਾਟ ਪੂਰੀ ਕਰਨੀ ਹੈ। ਦੁਆਬੇ ਦੇ ਲੋਕਾਂ ਨੂੰ ਮਹਿਸੂਸ ਨਾ ਹੋਵੇ ਲੋਕਾਂ ਦੇ ਕੰਮ ਉਸੇ ਤਰ੍ਹਾਂ ਹੋਣ, ਜਥੇਬੰਦੀ ਉਸੇ ਤਰ੍ਹਾਂ ਮਜ਼ਬੂਤ ਹੋਵੇ, ਅੱਗੇ ਵਧੇ, ਜੇ ਤੁਸੀਂ ਦ੍ਰਿੜ ਇਰਾਦੇ ਨਾਲ ਇਸ ਚੈਲੰਜ ਨੂੰ ਕਬੂਲ ਕਰ ਲਓ ਤਾਂ। ਅੱਜ ਲੋੜ ਹੈ, ਜਿਸ ਤਰ੍ਹਾਂ ਦਾ ਭਵਿੱਖ ਹੈ, ਬੜੇ ਖਤਰਨਾਕ ਦੌਰ ਵਿੱਚ ਅਸੀਂ ਦਾਖਲ ਹੋ ਗਏ। ਸਾਡੇ ਕੋਲ ਕੋਈ ਚਾਰਾ ਨਹੀਂ। ਆਉਣ ਵਾਲੇ ਸਮੇਂ 'ਚ ਜਿਹੜਾ ਵੀਹ ਇੱਕੀ ਵਾਲਾ ਦਿੱਲੀ ਅੰਦੋਲਨ ਸੀ, ਉਹ ਛੋਟਾ ਅੰਦੋਲਨ ਸੀ। ਹੁਣ ਤਾਂ ਤੁਹਾਡੀ ਸਰਵਾਈਵਲ ਦਾ ਸਵਾਲ ਹੈ, ਮੈਂ ਅੱਜ ਇੱਥੇ ਕਹਿ ਨਹੀਂ ਸਕਦਾ। ਇੰਨਾ ਕੁਝ ਵਾਪਰ ਰਿਹਾ ਹੈ, ਇੰਨਾ ਕੁਝ ਸਰਕਾਰਾਂ ਜਿਸ ਪਾਸੇ ਨੂੰ ਜਾ ਰਹੀਆਂ ਨੇ, ਨਾ ਦੁਕਾਨਦਾਰ, ਨਾ ਕਿਸਾਨ, ਨਾ ਮਜ਼ਦੂਰ, ਨਾ ਇੱਥੇ ਕੋਈ ਛੋਟਾ ਇੰਡਸਟਰੀ ਵਾਲਾ, ਕੋਈ ਨਹੀਂ ਬਚਣਾ। ਇਸੇ ਕਰਕੇ ਕਸ਼ਮੀਰਾ ਸਿੰਘ ਸਾਨੂੰ ਜ਼ਿਆਦਾ ਸਤਾਏਗਾ, ਉਹਦੀ ਯਾਦ ਸਾਨੂੰ ਜ਼ਿਆਦਾ ਸਤਾਏਗੀ। ਇੱਕ ਬਹੁਤ ਵੱਡੇ ਘੱਲੂਘਾਰੇ ਵਰਗੇ ਸੰਘਰਸ਼ ਦੀ ਲੋੜ ਹੈ ਬਹੁਤ ਜਲਦੀ, ਤਾਂ ਅਸੀਂ ਬਚ ਸਕਾਂਗੇ, ਨਹੀਂ ਤਾਂ ਹੁਕਮਰਾਨ ਉਹਦੇ ਲਈ ਇੱਕ ਰਿਵਾਜ ਬਣਿਆ ਸਮਾਜ ਵਿੱਚ, ਉਹਨਾਂ ਨੇ ਸੱਤਾ ਦਾ ਆਨੰਦ ਭੋਗਣਾ ਹੁੰਦਾ, ਲੋਕਾਂ ਦੀਆਂ ਸਮੱਸਿਆਵਾਂ ਦੇ ਉੱਤੇ ਉਹਨਾਂ ਦੀ ਪਕੜ ਘੱਟ ਹੁੰਦੀ ਹੈ ਜਾਂ ਹੁੰਦੀ ਨਹੀਂ, ਜੇ ਹੋਵੇ ਤਾਂ ਉਹ ਅਣਗੌਲੀ ਕਰ ਦਿੰਦੇ ਨੇ। ਆ ਕੇ ਇਹੋ ਜਿਹੀ ਸ਼ਖਸੀਅਤ ਤੇ ਸ਼ਰਧਾ ਦੇ ਫੁੱਲ ਵੀ ਭੇਟ ਕਰਕੇ ਚਲੇ ਜਾਂਦੇ ਨੇ, ਫਿਰ ਉਹ ਆਪਣੀ ਰਾਜਨੀਤੀ 'ਚ ਰੁੱਝ ਜਾਂਦੇ ਨੇ। ਲੋਕਾਂ ਦੇ ਮਸਲੇ ਉੱਥੇ ਦੇ ਉੱਥੇ ਹੀ ਰਹਿੰਦੇ ਨੇ। ਉਹਨਾਂ ਤੇ ਕੋਈ ਲੜਨ ਵਾਲੇ ਲੋਕਾਂ ਦੀ ਗਿਣਤੀ ਬਹੁਤ ਥੋੜ੍ਹੀ ਹੁੰਦੀ ਹੈ, ਔਰ ਜਿਹੜੇ ਬਹੁਤ ਥੋੜ੍ਹੇ ਜਿਹੇ ਲੋਕ ਨੇ ਉਹ ਸਾਰੇ ਨੂੰ ਲੈ ਕੇ ਨਾਲ ਤੁਰ ਪੈਂਦੇ ਨੇ, ਕਈ ਵਾਰੀ ਫਿਰ ਹੜ੍ਹ ਬਣ ਜਾਂਦਾ ਹੈ। ਉਹ ਸੀ ਸਾਡਾ ਇਸ ਦੁਆਬੇ ਦਾ ਇਹ ਹੀਰੋ, ਸਾਡਾ ਹੀਰਾ ਸਰ ਕਸ਼ਮੀਰ ਸਿੰਘ, ਮੇਰਾ ਅਜ਼ੀਜ਼। ਮੈਂ ਇਸ ਮੌਕੇ ਜਿੱਥੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਜੋਦੜੀ ਕਰਦਾ ਜੋ ਸਾਡੇ ਇਸ ਅਜ਼ੀਜ਼ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਉੱਥੇ ਸਭ ਤੋਂ ਵੱਡੀ ਅਰਦਾਸ ਹੈ, ਜਿਸ ਤਰ੍ਹਾਂ ਸਾਰੇ ਪਰਿਵਾਰ ਨੂੰ ਬੇਫਿਕਰੀ ਸੀ, ਉਹਨਾਂ ਦੀ ਧਰਮ ਪਤਨੀ ਨੂੰ ਚਿੰਤਾ ਨਹੀਂ ਸੀ, ਉਹਨਾਂ ਨੂੰ ਸਟੇਬਲ ਕਰਨ। ਉਹਨਾਂ ਲਈ ਮੈਂ ਸਿਰਫ ਇੱਕੋ ਬੇਨਤੀ ਕਰਾਂਗਾ, ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ, ਸਰ ਕਸ਼ਮੀਰ ਸਿੰਘ ਦੇ ਧਰਮ ਪਤਨੀ ਨੂੰ, ਉਹਨਾਂ ਦੇ ਬੇਟੇ ਨੂੰ, ਹਰ ਚੀਜ਼ ਦਾ ਇਲਾਜ ਸਿਰਫ ਤੇ ਸਿਰਫ ਇੱਕੋ ਹੈ, ਜਦੋਂ ਏਡਾ ਵੱਡਾ ਸਦਮਾ ਹੋਵੇ ਤਾਂ ਗੁਰਬਾਣੀ ਦੇ ਲੜ ਲੱਗ।
ਮੈਂ ਇਹੋ ਜਿਹੇ ਇੱਕ ਔਲੀਰ ਵਿੱਚੋਂ ਲੰਘਿਆ। ਮੇਰੇ ਜਵਾਨ ਪੁੱਤ ਦੀ ਮੌਤ ਹੋਈ ਸੀ, ਕੋਈ ਸੁਝਦਾ ਨਹੀਂ ਸੀ, ਪਰ ਸਤਿਗੁਰਾਂ ਨੇ ਮਿਹਰ ਕੀਤੀ, ਸਤਿਗੁਰਾਂ ਦੇ ਲੜ ਲੱਗੇ, ਅਰਦਾਸ ਬੇਨਤੀ ਜੋਦੜੀ ਪਾਠ ਕਰਨਾ ਸ਼ੁਰੂ ਕੀਤਾ, ਧਰਵਾਸ ਮਿਲ ਗਿਆ, ਮੁੜ ਕੇ ਸਟੇਬਲ ਹੋ ਗਿਆ। ਤੁਹਾਡੇ ਕੋਲ ਕੋਈ ਰਸਤਾ ਨਹੀਂ, ਅਸੀਂ ਕਦੇ ਕਦਾਈ ਆਇਆ ਕਰਾਂਗੇ, ਕੋਈ ਕੁਝ ਕਹੀ ਜਾਏ, ਸਾਰੇ ਦੇ ਆਪਣੇ ਰੁਝੇਵੇਂ ਹੁੰਦੇ ਨੇ। ਕਦੇ ਕਦਾਈ ਅਸੀਂ ਆਇਆ ਕਰਾਂਗੇ ਜਾਂ ਜਿੱਦਣ ਸੱਦੋਗੇ ਅਸੀਂ ਉਦਣ ਆਵਾਂਗੇ, ਜਿੱਦਣ ਤੁਹਾਨੂੰ ਕੋਈ ਮੁਸ਼ਕਲ ਹੋਈ ਉਦਣ ਅਸੀਂ ਤੁਹਾਡੇ ਨਾਲ ਖੜਨ ਲਈ ਆਵਾਂਗੇ। ਹੋਰ ਤਾਂ ਕਿਸੇ ਦਾ ਮੈਨੂੰ ਨਹੀਂ ਪਤਾ, ਸਾਡਾ ਤਾਂ ਸਭ ਕੁਝ ਸੀ, ਇਸ ਕਰਕੇ ਅਸੀਂ ਤਾਂ ਆਵਾਂਗੇ। ਪਰ ਜੋ ਨਿਤ ਦਿਹਾੜੇ ਚੱਲਣਾ ਹੈ ਉਹ ਤੁਸੀਂ ਚੱਲਣਾ। ਹਰ ਮਨੁੱਖ ਦਾ ਸਾਰਾ ਜੀਵਨ ਦਾ ਕਿੰਨੇ ਸਵਾਸ ਨੂੰ ਅਕਾਲ ਪੁਰਖ ਨੇ ਲਿਖਿਆ, ਇਹ ਉਹਦੀ ਖੇਡ ਹੈ।